ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਜਿੱਥੇ Shimla ਦੇ ਬੇਉਲੀਆ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਸੜਕ ਤੋਂ ਹੇਠਾਂ ਡਿੱਗੀ ਹੈ ਕਾਰ। ਦੱਸਦੇ ਕਿ ਕਾਰ ਨੂੰ ਮੋੜਦੇ ਸਮੇਂ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ CCTV ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ। Shimla ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਵੱਡਾ ਹਾਦਸਾ ਜਿੱਥੇ ਵਾਪਰਿਆ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਇਹ ਸੜਕ ਤੋਂ ਹੇਠਾਂ ਜਾ ਡਿੱਗੀ ਹੈ ਗੱਡੀ। ਤਾਂ ਕਾਰ ਨੂੰ ਮੋੜਦੇ ਸਮੇਂ ਇਹ ਹਾਦਸਾ ਵਾਪਰਿਆ। ਹਿਮਾਚਲ ਪ੍ਰਦੇਸ਼ ਦੇ Shimla ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਬੇਉਲੀਆ ਦੇ ਵਿੱਚ ਇਹ ਹਾਦਸਾ ਵਾਪਰਿਆ। CCTV ਦੇ ਵਿੱਚ ਇਹ ਸਾਰੀ ਤਸਵੀਰਾਂ ਕੈਦ ਹੋਈਆਂ ਨੇ। ਗੱਡੀ ਨੂੰ ਇਹ ਸ਼ਖਸ ਮੋੜ ਰਿਹਾ ਸੀ ਜਦੋਂ ਇਹ ਹਾਦਸਾ ਵਾਪਰਿਆ। ਤਾਂ ਵੇਖਿਆ ਜਾ ਸਕਦਾ ਹੈ ਤਸਵੀਰ ਦੇ ਵਿੱਚ ਕਿਸ ਕਦਰ ਇਹ ਹੇਠਾਂ ਜਾ ਡਿੱਗੀ ਹੈ ਗੱਡੀ। ਤਾਂ ਕਾਰ ਨੂੰ ਮੋੜਦੇ ਸਮੇਂ ਇਹ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ CCTV ਦੇ ਵਿੱਚ ਇਹ ਤਸਵੀਰ ਕੈਦ ਹੋਈ ਹੈ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਫੀ ਵੱਡਾ ਇਹ ਹਾਦਸਾ ਵਾਪਰਿਆ ਹੈ। Shimla ਦੇ ਬਿਉਲਾ ਤੋਂ ਇਹ ਤਸਵੀਰਾਂ ਜੋ ਵੇਖਣ ਨੂੰ ਮਿਲੀਆਂ ਨੇ। ਤਾਂ ਸੜਕ ਤੋਂ ਹੇਠਾਂ ਜਾ ਡਿੱਗੀ ਹੈ ਗੱਡੀ। ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਗੁਰਦਾਸਪੁਰ ਦੇ ਵਿੱਚ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਗਈ ਹੈ। ਪਿੰਡ ਚਾਵੜ ਦੇ ਵਿੱਚ ਬਾਈਕ ਤੇ ਟਰਾਲੀ ਵਿਚਾਲੇ ਟੱਕਰ ਹੋਈ। ਹਾਦਸੇ ਦੇ ਵਿੱਚ ਦੋ ਚਚੇਰੇ ਭਰਾਵਾਂ ਦੀ ਇਸ ਦੌਰਾਨ ਜਾਨ ਚਲੀ ਗਈ ਹੈ। ਮਨਪ੍ਰੀਤ ਅਤੇ ਹਰਪ੍ਰੀਤ ਸਿੰਘ ਵਜੋਂ ਇਹਨਾਂ ਮ੍ਰਿਤਕਾਂ ਦੀ ਪਛਾਣ ਹੋਈ ਹੈ। ਅੱਠ ਅਤੇ ਨੌਂ ਸਾਲ ਇਹਨਾਂ ਦੋਹਾਂ ਦੀ ਉਮਰ ਦੱਸੀ ਜਾ ਰਹੀ ਹੈ। ਦੱਸਦੀ ਕਿ ਬੇਟੇ ਹਰਪ੍ਰੀਤ ਦੇ ਨਾਲ ਭਤੀਜੇ ਨੂੰ ਲਿਜਾ ਰਿਹਾ ਸੀ ਬਾਈਕ ਚਾਲਕ ਜੋ ਜ਼ਖਮੀ ਹੋਇਆ। ਉੱਥੇ ਸ਼ਖਸ ਦੇ ਨਾਲ ਸਕੂਲ ਦਾ ਸਮਾਨ ਲੈਣ ਜਾ ਰਹੇ ਸੀ ਇਹ ਬੱਚੇ, ਤਾਂ ਇਸ ਦੌਰਾਨ ਇਹ ਹਾਦਸਾ ਵਾਪਰਦਾ ਹੈ। ਤਾਂ ਵੱਡੀ ਮੰਦਭਾਗੀ ਖਬਰ ਇਸ ਸਾਹਮਣੇ ਆਉਂਦੀ ਹੈ। ਤਾਂ ਇਹਨਾਂ ਮਾਸੂਮਾਂ ਦੀ ਜਾਨ ਚਲੀ ਜਾਂਦੀ ਹੈ ਇਸ ਹਾਦਸੇ ਦੇ ਵਿੱਚ, ਜਦੋਂ ਬਾਈਕ ਤੇ ਟਰਾਲੀ ਵਿਚਕਾਰ ਟੱਕਰ ਹੁੰਦੀ ਹੈ ਤਾਂ ਦੋ ਚਚੇਰੇ ਭਰਾਵਾਂ ਦੀ ਜਾਨ ਚਲੀ ਗਈ ਹੈ, ਇਹਨਾਂ ਮਾਸੂਮਾਂ ਦੀ ਜਾਨ ਚਲੀ ਗਈ। ਤਸਵੀਰ ਜੋ ਇਹ ਸਾਂਝੀ ਕੀਤੀ ਜਾ ਰਹੀ ਹੈ, ਮਨਪ੍ਰੀਤ ਅਤੇ ਹਰਪ੍ਰੀਤ ਅੱਠ ਅਤੇ ਨੌਂ ਸਾਲ ਮਹਿਜ਼ ਇਹਨਾਂ ਦੀ ਉਮਰ ਹੈ ਤੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ ਤੇ ਜਾਨ ਚਲੀ ਗਈ ਹੈ। ਬੇਟੇ ਦੇ ਭਤੀਜੇ ਦੇ ਨਾਲ ਬਾਈਕ ਸਵਾਰ ਜੋ ਕਿ ਬਾਈਕ ਚਾਲਕ ਜਾ ਰਿਹਾ ਸੀ ਸਕੂਲ ਦਾ ਸਮਾਨ ਲੈਣ ਦੇ ਲਈ, ਇਸ ਦੌਰਾਨ ਇਹ ਹਾਦਸਾ ਵਾਪਰਦਾ ਹੈ।
ਤੇ ਮੇਰੇ ਕੱਲ੍ਹ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ Accident ਹੋ ਗਿਆ ਉਹਨਾਂ ਦਾ, ਕਿਉਂਕਿ ਉੱਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ ਬਹੁਤ ਤੇਜ਼ ਰਫ਼ਤਾਰ 'ਚ ਸੀ ਅਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਅਤੇ ਉਹਨਾਂ ਨਾਲ ਟੱਕਰ ਵੱਜ ਗਈ, ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ। ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ ਅਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਿਆ ਉਹਨਾਂ। ਹਾਂਜੀ, ਇੱਕ ਦੀ ਮੌਕੇ 'ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ ਦਸ ਸਾਲ ਤੇ ਇੱਕ ਦੀ ਨੌ ਸਾਲ ਸੀ।
ਕੀ ਨਾਮ?